ਜੇ ਜਲੂਸ ਕੱਢਾਂਗੇ ਇਹ ਤਾਂ ਰੁਕੂਗਾ। ਜਦੋਂ ਚਿੱਟਾ ਟੀਕੇ ਲਾ ਕੇ ਕਿੰਨੇ ਨੌਜਵਾਨ ਮਰ ਰਹੇ ਨੇ, ਜੇ ਚਿੱਟਾ ਰੁਕੂ ਤਾਂ ਚੋਰੀਆਂ ਰੁਕਣਗੀਆਂ। ਬਿਲਕੁਲ। ਵੀ ਮੈਂ ਕਦੇ ਵੀ ਜ਼ਮਾਨਤ ਨਹੀਂ ਕਰਾਵਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਅੱਜ ਅਸੀਂ ਬਹੁਤ ਹੀ ਮਹਾਨ ਸ਼ਖਸੀਅਤ ਸਰਪੰਚ ਸਾਹਿਬ ਨਾਲ ਗੱਲ ਕਰਨ ਜਾ ਰਹੇ ਹਾਂ, ਜੋ ਕਿ ਤੁਹਾਨੂੰ ਨਾਮ ਦੱਸਣ ਦੀ ਤਾਂ ਜ਼ਰੂਰਤ ਹੀ ਨਹੀਂ ਬਾਈ ਦੀ, ਕਿਉਂਕਿ ਬੱਚਾ ਬੱਚੇ ਦੇ ਮੂੰਹ ਤੇ ਬਾਈ ਦਾ ਨਾਮ ਆ। ਤੇ ਸਰਪੰਚੀ ਦੇ ਦਿਨ ਨੇੜੇ ਚੱਲ ਰਹੇ ਆ, ਤੇ ਉਹਦੇ ਲਈ ਅਸੀਂ ਅੱਜ ਬਾਈ ਨਾਲ ਗੱਲ ਕਰ ਰਹੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਰਪੰਚ ਕਿਹੋ ਜਿਹਾ ਚੁਣੀਏ ਤੇ ਤੁਹਾਡਾ ਜਿਹੜਾ 5 ਸਾਲਾਂ ਦਾ ਐਕਸਪੀਰੀਅੰਸ ਉਹ ਕਿਵੇਂ ਰਿਹਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸੋ ਆਪਣੇ ANAKH channel ਰਾਹੀਂ ਜੀ ਵੀ ਤੁਹਾਡਾ 5 ਸਾਲ ਦਾ ਐਕਸਪੀਰੀਅੰਸ ਕਿਵੇਂ ਰਿਹਾ ਜੀ ਤੇ ਅੱਗੇ ਆਪਾਂ ਕਿੱਦਾਂ ਦੇ ਸਰਪੰਚ ਆਉਣੇ ਚਾਹੀਦੇ ਆਪਾਂ ਨੂੰ ਜੀ?
ਬਾਈ ਮੇਰਾ ਤਾਂ ਬਹੁਤ ਵਧੀਆ ਰਿਹਾ, 80% ਕੰਮ ਜਿਹੜੇ ਮਨ 'ਚ ਸੋਚੇ ਸੀ ਹੋ ਗਏ, 20% ਰਹਿ ਗਏ ਹਨਾ। ਮੈਂ ਐਵੇਂ ਕਹੀ ਜਾਵਾਂ 100 ਦਾ 100% ਕਰਾਤਾ, ਸਰਕਾਰਾਂ ਦਾ ਨਹੀਂ ਸਾਥ ਤੀ, 100% ਨਹੀਂ ਹੋਇਆ, ਪਰ 80% ਕੰਮ ਆਪਣੇ ਪਿੰਡ ਦੇ ਮੈਂ ਨਿਪਟਾ ਲਏ।
ਤੇ ਕੰਮ ਸਰ ਤੁਸੀਂ ਮਤਲਬ ਕਿ ਹੁਣ ਤਾਂ ਜਿੱਦਾਂ ਕਿ ਇਹਨਾਂ ਨੇ ਚੋਣ ਦਾ ਬਿਗਲ ਵੱਜ ਚੁੱਕਿਆ ਨਾ।
ਹਾਂਜੀ ਹਾਂ, ਬਿਲਕੁਲ ਜੀ।
ਜਿਹੜੇ ਮੌਜੂਦਾ ਸਰਪੰਚ ਸੀ ਉਹ ਹੁਣ ਸਾਬਕਾ ਹੋ ਗਏ ਹਨਾ।
ਹਾਂਜੀ, ਹੋ ਗਏ।
ਤੇ ਹੁਣ ਨਵੇਂ ਸਰਪੰਚ ਦੀਆਂ ਤਿਆਰੀਆਂ ਆਈਆਂ ਤੇ ਹਾਂਜੀ, ਤੇ ਤੁਹਾਡਾ ਇਸ ਦੁਬਾਰੇ ਫਿਰ ਸਰਪੰਚੀ ਬਾਰੇ ਕੀ ਵਿਚਾਰ ਆ ਜੀ?
ਪਿੰਡਾਂ ਤੇ ਲੱਗ ਗਈ ਜੀ ਘੁਸਰ ਮੁਸਰ ਹੋਣ। ਨਹੀਂ ਜੀ, ਮੈਂ ਸਰਪੰਚ ਨਹੀਂ ਦੁਬਾਰੇ ਬਣਨਾ ਬਾਈ। ਮੈਂ ਤਾਂ ਇੱਕ ਸੁਪਨੇ ਜਿਹੇ ਲੈ ਕੇ ਆਇਆ ਸੀ ਪਿੰਡ 'ਚ ਵੀ ਆਹ ਆਹ ਕੰਮ ਕਰਵਾਉਣੇ ਆ ਹਨਾ।
ਹਾਂਜੀ।
ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਜੇ ਆਹ ਕੰਮ ਮੈਂ ਕਰਵਾ ਦੂੰਗਾ ਤਾਂ ਮੈਂ ਅਗਲੀ ਚੋਣ ਤੁਹਾਡੇ ਲਈ ਵੋਟ, ਵੀ ਅਗਲੀ ਚੋਣ ਲਈ ਤੁਹਾਡੇ ਕੋਲੇ ਵੋਟਾਂ ਮੰਗਣ ਆਵਾਂਗਾ। ਸੋ ਮੈਥੋਂ ਕੰਮ ਹੀ ਨਹੀਂ ਕੋਈ ਪੂਰੇ ਹੋਏ ਹਨਾ, ਮੈਂ ਕਿਉਂ ਵੋਟਾਂ ਮੰਗਣ ਜਾਵਾਂ? ਪਰ ਮੈਂ ਇੰਨਾ ਕੁ ਵਾਅਦਾ ਕਰਦਾ ਵੀ ਜਿਹੜੇ ਕੰਮ ਰਹਿ ਗਏ, 20% ਕੰਮ ਰਹਿ ਗਏ, ਉਹ ਬਿਨਾਂ ਸਰਪੰਚੀ ਤੋਂ ਕਰਕੇ ਦਿਖਾਊਂਗਾ ਲੋਕਾਂ ਨੂੰ। ਤੇ ਹੋਰ ਵੀ ਬਈ ਆਪਾਂ ਇੱਕ ਉਹ ਮੰਨੋ ਹਨਾ ਉਦਾਹਰਨ ਜਿਹੀ ਬਣਾਂਗੇ, ਆਮ ਬੰਦਿਆਂ ਨੂੰ ਵੀ ਦਿਖਾਵਾਂਗੇ ਤੁਸੀਂ ਆਪਣੇ ਪਿੰਡਾਂ 'ਚ ਕਿਵੇਂ ਕੰਮ ਕਰਵਾ ਸਕਦੇ ਹੋ।
ਹਾਂਜੀ।
ਜਿਵੇਂ ਕੋਈ ਗਰਾਊਂਡ ਬਣਾਉਣਾ ਨਰੇਗਾ 'ਚੋਂ ਜਾਂ ਕੋਈ ਹੋਰ ਕੰਮ ਕਰਵਾਉਣਾ, ਬਿਨਾਂ ਗ੍ਰਾਂਟ ਤੋਂ ਨਰੇਗਾ 'ਚੋਂ ਕਿਵੇਂ ਕੰਮ ਕਰਵਾ ਸਕਦੇ ਆਪਾਂ। ਇਹ ਮੈਂ ਇਕੱਲੇ ਆਪਣੇ ਪਿੰਡ ਨਹੀਂ, ਪੰਜਾਬ ਦੇ ਹੋਰ ਪਿੰਡਾਂ 'ਚ ਵੀ ਇੱਕ ਮੁਹਿੰਮ ਚਲਾਵਾਂਗੇ।
ਹਾਂਜੀ।
ਯਾਨੀ ਕਿ ਕਰਵਾਵਾਂਗੇ ਕੰਮ ਪਿੰਡਾਂ 'ਚ ਵੀ।
ਇੱਕ ਸਰਪੰਚ ਸਾਹਿਬ, ਤੁਹਾਡੀ ਆਪਣੇ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਨਾਲ ਤੁਹਾਡੀ ਵੀਡੀਓ ਦੇਖੀ ਸੀ।
ਹਾਂਜੀ।
ਕਈ ਲੋਕਾਂ ਨੇ ਦੇਖੀ ਹੋਣੀ ਆ, ਉਹ ਜ਼ਮੀਨ ਨੂੰ ਲੈ ਕੇ ਸੀ ਉਹ ਵੀਡੀਓ ਨਾ।
ਹਾਂ, ਸਾਡੇ ਨਾ ਜੀ
ਉਹਦਾ ਕੀ ਮਤਲਬ ਸੀ, ਉਹਦੇ ਬਾਰੇ ਦੱਸੋ।
ਜਿਹੜਾ ਸਾਡਾ ਪਿੰਡ ਹੈਗਾ, ਸਾਡੇ ਪਿੰਡ ਨੂੰ ਇੱਕ ਮਹਾਂ ਗਰੀਬ ਪਿੰਡ ਕਹਿ ਸਕਦੇ ਹੋ। ਅੱਛਾ। ਕਿਉਂਕਿ ਸਾਡੇ ਪਿੰਡ ਨੂੰ ਜਿਹੜੀ ਆਮਦਨ ਆ ਜ਼ੀਰੋ ਆ।
ਹਾਂਜੀ।
ਕੋਈ ਪੰਚਾਇਤੀ ਜ਼ਮੀਨ ਦੀ ਆਮਦਨ ਨਹੀਂ, 39 ਕਿੱਲੇ ਜ਼ਮੀਨ ਆ ਤੇ ਦੇਖਣ ਵਾਲਾ ਸੋਚਦਾ ਨਾ ਵੀ 39 ਕਿੱਲਿਆਂ ਤੋਂ 20 ਲੱਖ ਰੁਪਇਆ ਠੇਕਾ ਆ ਜਾਂਦਾ ਹੋਊਗਾ।
ਹਾਂਜੀ।
ਪਰ ਉਹ ਤੇ ਮੇਰਾ ਐ ਮੰਨੋ ਵੀ 5 ਸਾਲ ਚ ਲੱਖ ਰੁਪਇਆ ਖਰਚ ਘਰੋਂ ਹੋ ਗਿਆ। ਕੇਸ ਚੱਲਦਾ 39 ਕਿੱਲਿਆਂ ਦਾ, ਤਰੀਕਾਂ ਤੇ ਜਾਣਾ ਪੈਂਦਾ ਸੀ।
ਹਾਂਜੀ।
ਤੇ ਜਿਹੜੀਆਂ ਦੂਜੀਆਂ ਪਾਰਟੀਆਂ ਸੀ ਉਹ ਕਿਤੇ ਨਾ ਕਿਤੇ ਗੜਬੜ ਕਰ ਦਿੰਦੀਆਂ ਸੀ। ਵੀ ਮੰਨ ਲਓ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਵਿਕਿਆ।
ਹਾਂਜੀ।
ਫਿਰ ਉਹਨਾਂ ਨੇ ਮੇਰਾ ਰਿਕਾਰਡ ਕਰਾਇਆ, ਉਹਦੇ ਤੇ ਡਰਾਉਣ ਦੀ ਕੋਸ਼ਿਸ਼ ਕੀਤੀ। ਫਿਰ ਚਲੋ ਇੱਕ ਦੋ ਬੰਦਿਆਂ ਤੋਂ ਉਹਨਾਂ ਮੈਨੂੰ ਡਰਾਇਆ, ਮੈਂ ਫਿਰ ਵੀ ਨਹੀਂ ਡਰਿਆ। ਫਿਰ ਉਹਨਾਂ ਨੇ ਕੋਈ ਅਫਸਰਸ਼ਾਹੀ ਨਾਲ ਗਿਟਮਿਟ ਕਰ ਲਈ ਤੇ ਮੇਰੇ ਕੇਸ ਦਾ ਫੈਸਲਾ ਨਹੀਂ ਹੋ ਰਿਹਾ ਸੀ।
ਠੀਕ ਹੈ ਜੀ।
ਮੈਂ ਜਾਣੀ ਕਿ ਉਧਰੋਂ ਮਹਿਕਮਾ ਕਹਿ ਰਿਹਾ ਸੀ ਵੀ ਤੁਸੀਂ ਬੋਲੀ ਕਰਵਾਓ। ਇੱਕ ਵਾਰ ਮੈਂ ਬੋਲੀ ਕਰਵਾਤੀ ਸੀ, 90% ਲੋਕ ਜ਼ਮੀਨ ਛੱਡ ਕੇ ਰਾਜੀ ਹੈਗੇ। 10% ਕੁ ਲੋਕ ਇਹੋ ਜਿਹੇ ਸੀ ਜਿਹੜੇ ਜ਼ਮੀਨ ਛੱਡਦੇ ਨਹੀਂ ਸੀ, ਪਰ 10% ਲੋਕ 90% ਦੇ ਉੱਪਰ ਭਾਰੂ ਪਏ ਪਏ ਸੀ। ਤੇ ਅਫਸਰਸ਼ਾਹੀ ਵੀ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀ ਸੀ।
ਹਾਂਜੀ।
ਮੈਂ ਇਮੋਸ਼ਨਲ ਜਿਹਾ ਹੋ ਗਿਆ, ਚਲੋ ਮੈਂ ਵੀਡੀਓ ਪਾਤੀ ਵੀ ਜਾਣੀ ਕਿ ਸਾਡਾ ਫੈਸਲਾ ਨਹੀਂ ਹੋ ਰਿਹਾ।
ਉਹ ਵੀਡੀਓ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸ਼ੇਅਰ ਕੀਤੀ ਹੈ ਨਾ, ਸਰਕਾਰ ਤੱਕ ਪਹੁੰਚੀ ਤਾਂ ਮਾਨਯੋਗ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ ਬਹੁਤ ਵਧੀਆ ਇਨਸਾਨ ਨੇ। ਮੈਂ ਅਜਿਹਾ ਮੰਤਰੀ ਪਹਿਲੀ ਵਾਰ ਜ਼ਿੰਦਗੀ 'ਚ ਦੇਖਿਆ ਜਿਹਦੇ ਕੋਲੇ ਬੈਠ ਕੇ ਮਹਿਸੂਸ ਨਹੀਂ ਹੁੰਦਾ ਵੀ ਕਿਸੇ ਮੰਤਰੀ ਕੋਲੇ ਬੈਠੇ ਹਾਂ। ਉਹਨਾਂ ਨੇ ਬੁਲਾਇਆ ਤੇ ਬੁਲਾ ਕੇ ਜਿਹੜਾ ਵੀ ਮੈਟਰ ਸੀ ਸਾਰਾ ਸਮਝਿਆ। ਉਹਨਾਂ ਨੇ ਦੇਖਿਆ ਵੀ ਹਾਂਜੀ ਠੀਕ ਆ, ਪੰਚਾਇਤ ਸਹੀ ਆ, ਤਾਂ ਦੋ ਕੇਸਾਂ ਦਾ ਫੈਸਲਾ ਪੰਚਾਇਤ ਦੇ ਪੱਖ 'ਚ ਹੋ ਚੁੱਕਿਆ ਹੈਗਾ। ਇੱਕ ਕੇਸ ਰਹਿ ਗਿਆ, ਉਹਦਾ ਵੀ ਅਗਲੀ ਤਰੀਕ ਤੇ ਫੈਸਲਾ ਹੋ ਜਾਊਗਾ ਤੇ ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਜ਼ਮੀਨ ਪੰਚਾਇਤ ਦੇ ਕਬਜ਼ੇ 'ਚ ਆ ਜਾਊਗੀ।
ਇਹ ਮਤਲਬ ਕਿ ਇੱਕ ਨਵੀਂ ਪੰਚਾਇਤ ਦੇ ਭਾਗਾਂ ਵਾਲੀ ਗੱਲ ਆ ਜੀ ਵੀ ਤੁਸੀਂ ਮਿਹਨਤ ਕੀਤੀ ਹੈ ਨਾ।
ਪੰਚਾਇਤ ਤਾਂ ਜੀ 5 ਸਾਲ ਵਾਸਤੇ ਆਉਣੀ ਹੈਗੀ, ਪਿੰਡ ਦੇ ਭਾਗਾਂ ਵਾਲੀ
ਪਿੰਡ ਦੇ ਭਾਗਾਂ ਵਾਲੀ ਗੱਲ, ਇਲਾਕੇ ਦੇ ਭਾਗਾਂ ਵਾਲੀ ਗੱਲ ਹੋ ਗਈ ਨਾ।
ਹਾਂਜੀ, ਸਾਨੂੰ
ਤੁਸੀਂ ਮਿਹਨਤ ਤੁਸੀਂ ਕਰੀ ਜੀ ਇਸ ਦੇ ਵਿੱਚ। ਚਲੋ ਜਿਵੇਂ ਤੁਸੀਂ ਜੀ ਹੁਣ ਲਾਲਜੀਤ ਸਿੰਘ ਭੁੱਲਰ ਦੀ ਐਗਜ਼ਾਮਪਲ ਦਿੱਤੀ ਵੀ ਵਧੀਆ ਸਰਕਾਰ ਕੰਮ ਕਰ ਰਹੀ ਆ, ਹਨਾ?
ਹਾਂਜੀ ਬਾਈ।
ਵੀ ਜਿਵੇਂ ਹੁਣ ਕੀ ਚਿੱਟਾ ਹੋ ਗਿਆ ਜਾਂ ਕੀ ਹੋ ਗਿਆ, ਇਹਦੇ ਪ੍ਰਤੀ ਤੁਸੀਂ ਕੀ ਸੋਚ ਰੱਖਦੇ ਹੋ ਜੀ?
ਅਸਲ 'ਚ ਨਾ ਬਈ ਪੰਜਾਬ ਸਰਕਾਰ ਹੁਣ ਕੱਲਾ ਭਗਵੰਤ ਮਾਨ ਤੇ ਇਹ ਨਹੀਂ ਵੀ ਕੱਲੇ ਕੱਲੇ ਘਰ ਚੋਂ ਚਿੱਟਾ ਫੜ ਫੜ ਲਈ ਜਾਊ ਨਾ, ਜਾਂ ਪੁਲਿਸ ਵੀ ਮੰਨ ਲਓ ਨਹੀਂ ਨਿਗਰਾਨੀ ਰਹਿੰਦੀ।
ਹਾਂਜੀ।
ਇਹ ਤਾਂ ਮੈਂ ਤਾਂ ਇਹ ਕਹਿਣਾ ਲੋਕਾਂ ਨੂੰ, ਜਿੱਥੇ ਵੀ ਕੋਈ ਚਿੱਟੇ ਨਾਲ ਮੁੰਡੇ ਦੀ ਮੌਤ ਹੁੰਦੀ ਹੈਗੀ, ਉੱਥੋਂ ਦਾ ਜਿਹੜਾ ਵੀ ਹਲਕੇ ਦਾ ਐਮਐਲਏ ਆ, ਆਪਾਂ ਕੱਲੇ ਮੁੰਡੇ ਦੀ ਪਾ ਦੇਣਾ, ਉਹਦੇ ਬਾਂਹ ਸਰਿੰਜ ਹੁੰਦੀ ਆ, ਫੋਟੋ ਪਾ ਦੇਣਾ ਸੋਸ਼ਲ ਮੀਡੀਆ ਤੇ, ਨਾਲ ਉੱਥੋਂ ਦੇ ਐਮਐਲਏ ਦੀ ਫੋਟੋ ਪੈਣੀ ਚਾਹੀਦੀ ਹੈਗੀ ਵੀ ਆਹ ਐਮਐਲਏ ਦੇ ਹਲਕੇ 'ਚ ਆਹ ਨੌਜਵਾਨ ਦੀ ਚਿੱਟੇ ਨਾਲ ਮੌਤ ਹੋ ਗਈ।
ਹਾਂਜੀ। ਹਾਂਜੀ।
ਬਈ ਯਾਰ ਗੱਲ ਆ ਕੋਈ 42 42, 45 45 ਸਿਕਿਉਰਿਟੀ ਗਾਰਡ ਐਮਐਲਏ ਲਈ ਫਿਰਦੇ ਨੇ।
ਹਾਂਜੀ।
ਤੁਸੀਂ ਥਾਣੇ 'ਚ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਚਾਰ ਪੁਲਿਸ ਵਾਲੇ ਹੁੰਦੇ ਹੈਗੇ।
ਹਾਂਜੀ।
ਜੇ ਆਪਾਂ ਉਹਨਾਂ ਨੂੰ ਪੁੱਛੀਏ, ਅੱਜ ਜੀ ਮੰਤਰੀ ਸਾਹਿਬ ਨਾਲ ਡਿਊਟੀ ਤੇ ਚਲੇ ਗਏ, ਐਮਐਲਏ ਸਾਹਿਬ ਨਾਲ ਡਿਊਟੀ ਤੇ ਚਲੇ ਗਏ। ਇਹ ਸਰਕਾਰ ਪਤਾ ਕੀ ਤੱਤੇ ਬਣੀ ਤੀ, ਅਸੀਂ ਸਿਕਿਉਰਿਟੀ ਨਹੀਂ ਲੈਂਦੇ।
ਹਾਂਜੀ।
ਅੱਜ ਬਹੁਤ ਘੱਟ ਨੇ ਜਿਨ੍ਹਾਂ ਨਾਲ ਸਿਕਿਉਰਿਟੀ ਘੱਟ ਹੈਗੀ, ਨਹੀਂ 45 ਉਹਨਾਂ ਨੂੰ ਕੀ ਖਤਰਾ ਬਈ?
ਹਾਂਜੀ।
ਕਿਉਂ ਆਪਦਾ ਇਹ ਲੈਣ ਛੱਡ ਦੇਣ ਫਿਰ? 45 45 ਸਿਕਿਉਰਿਟੀ ਗਾਰਡ ਰੱਖੀ ਫਿਰਦੇ ਆ, ਗਲਤ ਆ। ਜੇ ਤੁਸੀਂ ਐਮਐਲਏ ਨੂੰ ਜਲੀਲ ਕਰੋਗੇ ਨਾ, ਉਹਨਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੋਂ ਪਾਓਗੇ, ਕਿਤੇ ਨਾ ਕਿਤੇ ਉਹ ਬੇਸ਼ਰਮੀ ਮੰਨਣਗੇ, ਤਾਂ ਉਹ ਥਾਣਿਆਂ ਤੇ ਸਖਤਾਈ ਕਰਨਗੇ, ਤਾਂ ਚਿੱਟਾ ਰੁਕੂਗਾ।
ਬਿਲਕੁਲ।
ਕੱਲੀਆਂ ਪੰਚਾਇਤਾਂ ਚਿੱਟਾ ਨਹੀਂ ਰੋਕ ਸਕਦੀਆਂ, ਨਾ ਹੀ ਪੁਲਿਸ ਰੋਕ ਸਕਦੀ ਆ। ਪੁਲਿਸ ਨੂੰ ਉੱਪਰੋਂ ਨਾ ਸਖਤ ਹਦਾਇਤਾਂ ਹੋਣ ਵੀ ਇਹ ਤੁਹਾਡੇ ਇਲਾਕੇ 'ਚ, ਮੇਰੇ ਇਲਾਕੇ 'ਚ ਚਿੱਟੇ ਨਾਲ ਕੋਈ ਕਿਸੇ ਦੀ ਮੌਤ ਹੁੰਦੀ ਹੈ ਤਾਂ ਮੇਰੀ ਬੇਇੱਜ਼ਤੀ ਪਹਿਲਾਂ, ਐਮਐਲਏ ਦੀ ਬੇਇੱਜ਼ਤੀ ਪਹਿਲਾਂ, ਮਤਲਬ ਵੀ ਇਹਨੂੰ ਬੰਦ ਕਰਨ ਲਈ ਪੁਲਿਸ ਨੂੰ ਸਖਤ ਹਦਾਇਤਾਂ ਹੋਣਗੀਆਂ ਤਾਂ ਚਿੱਟਾ ਬੰਦ ਹੋਊਗਾ।
ਬਿਲਕੁਲ। ਇੱਕ ਸਰਪੰਚ ਸਾਹਿਬ, ਜਿਵੇਂ ਕਿ ਪਿੱਛੇ ਹੁਣ ਆਪਾਂ ਦੇਖਦੇ ਹਾਂ ਵੀ ਕਾਂਗਰਸ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਹੁਣ ਆਮ ਆਦਮੀ ਸਰਕਾਰ ਹੈ ਨਾ।
ਹਾਂਜੀ, ਹਾਂਜੀ।
ਇਹਨਾਂ ਨੇ ਸ਼ਗਨ ਸਕੀਮ ਰੱਖੀ ਵੀ ਹੈ ਧੀਆਂ ਵਾਸਤੇ ਨਾ।
ਹਾਂਜੀ।
ਉਹ ਵੀ ਆਪਾਂ ਨੂੰ ਕਿੰਨੀ ਜਦੋਜਹਿਦ ਨਾਲ ਮਿਲਦੀ ਆ?
ਨਹੀਂ ਬਈ, ਕੋਈ ਜਦੋਜਹਿਦ ਨਹੀਂ ਮਿਲਦੀ, ਤੁਹਾਡਾ ਵਹਿਮ ਹੈ। ਨਹੀਂ, ਨਹੀਂ।
ਵੀ ਮਤਲਬ ਕਿ ਮਿਲਦੀ ਤਾਂ ਹੈਗੀ ਆ।
ਤੁਸੀਂ ਕਹਿ ਰਹੇ ਹੋ ਜਦੋਜਹਿਦ ਨਾਲ ਮਿਲਦੀ ਆ।
ਹਾਂਜੀ।
ਮੇਰੇ ਪਿੰਡ ਦੇ ਜਿੰਨੇ ਵੀ ਵਿਆਹ ਹੋਏ ਨੇ, 100 ਤੋਂ ਪਲੱਸ ਵਿਆਹ ਹੋ ਗਿਆ।
ਹਾਂਜੀ।
ਇੱਕ ਵੀ ਪਰਿਵਾਰ ਤੋਂ ਬਾਅਦ ਵੀ ਜਦੋਜਹਿਦ ਨਾਲ ਮਿਲਦੀ ਹੈਗੀ?
ਹਾਂਜੀ।
ਬੰਦਾ ਦਮਾਉਣ ਵਾਲਾ ਚਾਹੀਦਾ ਹੈ, ਸਭ ਕੁਝ ਮਿਲ ਜਾਂਦਾ ਘਰੇ ਬੈਠਿਆਂ ਨੂੰ।
ਉਹ ਤਾਂ ਸਰਪੰਚ ਤੁਹਾਡੀ ਮਤਲਬ ਕਿ ਸੋਚ, ਤੁਹਾਡੀ ਲਗਨ ਹਨਾ, ਉਹ ਰੰਗ ਲਿਆਉਂਦੀ ਆ। ਕਈ ਪਿੰਡਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਮਤਲਬ ਕਿ ਧੀ ਦਾ ਜਿਹੜਾ ਮਾਂ ਪਿਓ ਹੁੰਦਾ, ਉਹਨਾਂ ਨੂੰ ਵਿਚਾਰਿਆਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ।
ਬੱਚੇ ਬੱਚੇ ਹੋ ਜਾਂਦੇ।
ਕਿਤੇ ਕਾਰਡ ਦਿਖਾਓ, ਕਿਤੇ ਸੌ ਕੁਝ ਦਿਖਾਓ, ਉਹਨਾਂ ਦੇ ਬੱਚੇ ਵੀ ਹੋ ਜਾਂਦੇ ਅੱਗੇ।
ਬਾਈ ਉੱਥੋਂ ਦੇ ਸਰਪੰਚਾਂ ਨੂੰ, ਪੰਚਾਂ ਨੂੰ ਮੈਂ ਨਲਾਇਕ ਗਿਣਦਾ।
ਹਾਂਜੀ।
ਜਿਨ੍ਹਾਂ ਨੂੰ ਸ਼ਗਨ ਸਕੀਮ ਲੋੜਵੰਦਾਂ ਨੂੰ ਸ਼ਗਨ ਸਕੀਮ ਲੈਣ ਵਾਸਤੇ ਜਦੋਂ ਦਫ਼ਤਰਾਂ 'ਚ ਧੱਕੇ ਖਾਣੇ ਪੈਣ, ਤਾਂ ਪੰਚ ਸਰਪੰਚ ਉੱਥੋਂ ਦੇ ਨਲਾਇਕ ਨੇ।
ਹਾਂਜੀ। ਹਾਂਜੀ। ਇੱਕ ਸਰਪੰਚ ਸਾਹਿਬ, ਤੁਸੀਂ ਕੋਈ ਆਪਣੇ ਵੱਲੋਂ ਵੀ ਕੋਈ ਸਕੀਮ ਸ਼ੁਰੂ ਕੀਤੀ ਸੀਗੀ?
ਹਾਂਜੀ ਬਾਈ, ਉਹ ਨਾ ਮੇਰੇ ਪਿੰਡ ਦੇ ਲੋਕਾਂ ਨਾਲ ਮੈਂ ਵਾਅਦਾ ਕੀਤਾ ਸੀ ਵੀ ਜੇ ਤੁਸੀਂ ਮੈਨੂੰ ਸਰਪੰਚ ਬਣਾ ਦੋਗੇ, ਪਹਿਲਾਂ ਤਾਂ ਮੈਂ ਸਰਬਸੰਮਤੀ ਆਖਿਆ ਸੀ, ਲੋਕ ਤਿਆਰ ਸੀ ਹਨਾ, ਪਰ ਨਹੀਂ ਹੋਈ ਸਰਬਸੰਮਤੀ, ਪਿੰਡਾਂ 'ਚ ਹੁੰਦੀਆਂ ਨੇ ਚਲੋ ਥੋੜ੍ਹੀ ਬਹੁਤੀਆਂ ਪਾਰਟੀਬਾਜ਼ੀ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਮੈਂ ਫੇਰ ਵੀ ਉਹ ਵਾਅਦੇ ਤੇ ਬਾਈ ਪੂਰੇ ਉਤਰਦੇ ਰਹਿਣਾ ਵੀ ਮੇਰਾ ਖਰਚਾ ਨਾ ਕਰਾਇਓ। ਚਲੋ ਲੋਕਾਂ ਨੇ ਖਰਚਾ ਨਹੀਂ ਕਰਾਇਆ, ਥੋੜ੍ਹਾ ਬਹੁਤਾ ਜਿਹਾ ਤਾਂ ਹੋਇਆ, ਬਾਹਲਾ ਨਹੀਂ ਹੋਇਆ, ਮੈਂ ਐਵੇਂ ਆਖੀ ਜਾਵਾਂ ਨਾ।
ਹਾਂਜੀ। ਹਾਂਜੀ।
ਤਾਂ ਵੀ 5100 ਰੁਪਇਆ ਮੈਂ ਹਰੇਕ ਲੋੜਵੰਦ ਪਰਿਵਾਰ ਨੂੰ, ਚਾਹੇ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ ਜਾਂ BC ਆ, ਚਾਹੇ ਜਨਰਲ ਆ, ਪਰ ਲੋੜਵੰਦ ਹੋਵੇ।
ਚਾਹੇ ਜਨਰਲ। ਹਾਂਜੀ।
ਜਨਰਲ ਜਿਵੇਂ ਕਈ ਪਰਿਵਾਰਾਂ ਕੋਲੇ ਆਪਾਂ ਦੇਖਦੇ ਹਾਂ ਜ਼ਮੀਨ ਘੱਟ ਹੁੰਦੀ ਹੈਗੀ, ਉਹਨਾਂ ਨੂੰ ਸਰਕਾਰ ਵੱਲੋਂ ਵੀ ਸ਼ਗਨ ਸਕੀਮ ਦਵਾਈ ਹੈਗੀ ਤੇ 5100 ਰੁਪਇਆ ਆਪਦੇ ਵੱਲੋਂ ਵੀ ਦਿੱਤਾ ਹੈਗਾ।
ਹਾਂਜੀ, ਹੁੰਦੇ ਘੱਟ ਹੁੰਦੀ ਹੈ, ਬਿਲਕੁਲ ਜੀ। ਹਾਂਜੀ। ਬਹੁਤ ਵਧੀਆ ਜੀ। ਬਾਈ ਜੀ, ਜਿਹੜੇ ਹੁਣ ਨਵੇਂ ਸਰਪੰਚ ਅੱਗੇ ਆ ਰਹੇ ਆ ਹਨਾ, ਵੀ ਉਹ ਕਿੱਦਾਂ ਦੇ ਹੋਣੇ ਚਾਹੀਦੇ, ਕਿਵੇਂ ਲੋਕਾਂ ਨੂੰ ਕੀ ਜਾਗਰੂਕਤਾ ਹੋਣੀ ਚਾਹੀਦੀ ਹੈ ਸਰਪੰਚਾਂ ਦੇ ਪ੍ਰਤੀ?
ਹਾਂਜੀ ਹਾਂ ਬਾਈ। ਬਾਈ ਸਰਪੰਚ ਪਹਿਲੀ ਗੱਲ ਤਾਂ ਹਨਾ ਨੌਜਵਾਨ ਮੁੰਡੇ ਹੋਣ, ਪੜ੍ਹੇ ਲਿਖੇ ਹੋਣ।
ਹਾਂਜੀ, ਬਿਲਕੁਲ।
ਮੈਂ ਇੱਕ ਸਰਕਾਰ ਨੂੰ ਵੀ ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਵੀ ਕੋਈ ਉਮੀਦਵਾਰ ਸਰਪੰਚੀ ਲਈ ਫਾਰਮ ਭਰੇ, ਉਹਦਾ ਘੱਟੋ ਘੱਟ 10 ਪੜ੍ਹਿਆ ਹੋਣਾ ਜ਼ਰੂਰੀ ਹੈਗਾ।
ਹਾਂਜੀ।
ਆਪਾਂ ਅੰਗੂਠਾ ਛਾਪ ਸਰਪੰਚ ਬਣਾ ਦਿੰਦੇ ਹਾਂ, ਸੈਕਟਰੀ ਮਤਾ ਪਾ ਦਿੰਦਾ ਹੈਗਾ, ਅੰਗੂਠਾ ਲਾ ਦਿੰਦਾ ਸਰਪੰਚ, ਜਦੋਂ ਬਾਅਦ ਚ ਇਨਕੁਆਰੀਆਂ ਹੁੰਦੀਆਂ ਨੇ, ਮੈਂ ਤਾਂ ਜੀ ਅਨਪੜ੍ਹ ਆ, ਮੈਨੂੰ ਤਾਂ ਪਤਾ ਨਹੀਂ ਆ ਕਹਿ ਕੇ ਖਹਿੜਾ ਛੁਡਾ ਲੈਂਦੇ ਨੇ, ਪੈਸੇ ਮਹਿਕਮਾ ਖਾ ਜਾਂਦਾ ਨਾ।
ਬਿਲਕੁਲ ਰਾਈਟ ਜੀ। ਹਾਂਜੀ। ਪਤਾ ਨਹੀਂ। ਹਾਂਜੀ।
ਜਾਂ ਮੈਂਬਰ ਹੁੰਦੇ ਨੇ, ਮੈਂਬਰਾਂ ਤੋਂ ਵੀ ਇੱਕ ਅੰਗੂਠੇ ਲਵਾ ਲਏ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਾਹਦਾ ਮਤਾ ਪਾਇਆ ਹੈਗਾ।
ਹਾਂਜੀ। ਹਾਂਜੀ।
ਸੋ ਇਹ ਜਿਹਾ ਨਾ ਹੋਵੇ, ਘੱਟੋ ਘੱਟ ਬੰਦਾ 5 ਪੜ੍ਹਿਆ ਉਹ ਪੰਜਾਬੀ ਪੜ੍ਹਨੀ ਤਾਂ ਜਾਣਦਾ ਹੋਵੇ ਨਾ, ਉਹਨੂੰ ਸਰਪੰਚ ਚੁਣੋ।
ਹਾਂਜੀ।
ਤੇ ਇੱਕ ਮੇਰੇ ਲੋਕਾਂ ਨੂੰ ਇਹ ਬੇਨਤੀ ਹੈਗੀ ਬਈ ਤੁਸੀਂ ਨਾ ਜਦੋਂ ਸਰਪੰਚ ਬੰਦਾ ਉਮੀਦਵਾਰੀ ਦੇ ਫਾਰਮ ਭਰ ਦਿੰਦਾ ਨਾ, ਉਹਦੇ ਤੋਂ ਉਹਦੇ ਘਰਾਂ ਮੂਹਰੇ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਹੋਗੇ।
ਹਾਂਜੀ।
ਕੋਈ ਸ਼ਰਾਬ ਮੰਗਦਾ, ਕੋਈ ਠੰਡੇ ਮੰਗਦਾ, ਕੋਈ ਕਹਿੰਦਾ ਮੈਨੂੰ ਪਕੌੜੇ।
ਬਿਲਕੁਲ।
ਕਿਉਂ ਬਈ ਆਪਾਂ ਲਾਲਚੀ ਹੋਏ ਆਂਗੇ?
ਹਾਂਜੀ।
ਫਿਰ ਆਪਾਂ ਕਹਿੰਦੇ ਆ ਸਰਪੰਚ ਚੱਲੇ ਤਾਂ ਮੇਰੇ ਮੁਤਾਬਕ ਸਰਪੰਚ ਦਾ ਖਾ ਕੇ 15 ਲੱਖ ਰੁਪਈਆ, ਸਰਪੰਚ ਕੰਮ ਨਹੀਂ ਕਰਦਾ, ਬਾਅਦ 'ਚ ਇਹ ਕਹੀ ਜਾਂਦੇ ਆ ਉੱਥੇ ਲੋਕ ਗਲਤ ਨੇ, ਸਰਪੰਚ ਨਹੀਂ ਗਲਤ। ਬੇਨਤੀ ਇਹੀ ਆ, ਸਰਬਸੰਮਤੀ ਨਾਲ ਸਰਪੰਚ ਚੁਣੋ। ਜੇ ਨਹੀਂ ਵੀ ਸਰਬਸੰਮਤੀ ਹੁੰਦੀ, ਕਈ ਪਿੰਡਾਂ 'ਚ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਤਾਂ ਬਾਈ ਖਾਓ ਨਾ ਕਿਸੇ ਦਾ।
ਹਾਂਜੀ। ਆਓ।
ਕਿੰਨੇ ਕੁ ਵੱਡੇ ਹੋ ਜਾਵਾਂਗੇ ਆਪਾਂ 20 ਦਿਨ ਖਾ ਕੇ? ਵੱਧ ਤੋਂ ਵੱਧ 2000 ਦਾ ਖਾ ਲਾਂਗੇ, 3000 ਦਾ ਖਾ ਲਾਂਗੇ, ਪਰ ਆਪਾਂ ਸਾਰੀ ਉਮਰ ਲਈ ਇੱਕ ਭਿਖਾਰੀ ਜਿਹੇ ਬਣ ਜਾਂਦੇ ਹੈਗੇ ਜਦੋਂ ਆਪਾਂ ਕਿਸੇ ਤੋਂ ਮੰਗ ਕੇ ਠੰਡੇ ਦੀ ਬੋਤਲ ਲੈਂਦੇ ਹੈਗੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਕਿੱਡੀ ਹੀਣਤਾ ਵਾਲੀ ਗੱਲ ਹੈ ਇਹ।
ਹਾਂਜੀ।
ਕੀ ਹੋ ਗਿਆ ਆਪਣੇ ਪੰਜਾਬੀਆਂ ਨੂੰ ਨਾ ਵੀ ਇੱਕ ਠੰਡੇ ਦੀ ਬੋਤਲ ਜਾਂ ਸ਼ਰਾਬ ਦੀ ਬੋਤਲ ਪਿੱਛੇ ਸਰਪੰਚਾਂ ਦੇ ਉਮੀਦਵਾਰਾਂ ਦੇ ਗੇਟਾਂ 'ਚ ਗੇੜੇ ਦੇਈ ਜਾਂਦੇ ਹੈਗੇ।
ਹਾਂਜੀ।
ਤੇ ਇੱਕ ਬੇਨਤੀ ਮੇਰੀ ਹੋਰ ਆ ਲੋਕਾਂ ਨੂੰ, ਘੱਟੋ ਘੱਟ ਇੱਕ ਪਿੰਡ 'ਚ ਦੋ ਦੋ ਸਰਪੰਚ ਨਾ, 9 ਮੈਂਬਰ ਹੁੰਦੇ ਆ ਜਾਂ 7 ਮੈਂਬਰ ਹੁੰਦੇ ਆ, ਡਬਲ ਲਾ ਲਓ ਵੀ 20-20 ਉਮੀਦਵਾਰ ਖੜ੍ਹੇ ਹੋਣਗੇ ਸਰਪੰਚੀ ਪੰਚੀ ਲਈ, ਵਿੱਚ ਪੰਚ ਲਾ ਕੇ।
ਹਾਂਜੀ।
ਜਦੋਂ ਤੁਹਾਡੇ ਘਰੇ ਹਰੇਕ ਹੀ ਵੋਟਾਂ ਮੰਗਣ ਆਊਗਾ, ਆਪਣਾ ਮੋਬਾਈਲ ਕੱਢੋ ਤੇ ਉਹਨੂੰ ਆਖੋ ਜੀ ਆਪਣੇ ਬੱਚਿਆਂ ਦੀ ਸਹੁੰ ਖਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਵੀ ਤੈਨੂੰ ਅਸੀਂ ਤਾਂ ਵੋਟਾਂ ਪਾਵਾਂਗੇ, ਤੂੰ ਇਹ ਸਹੁੰ ਖਾ ਵੀ ਮੈਂ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ, ਕਿਸੇ ਵੀ ਚੋਰੀ ਕਰਨ ਵਾਲੇ ਦੀ, ਆਪਣੇ ਮੋਟਰਾਂ ਦੇ ਕੇਬਲਾਂ ਵੱਢ ਕੇ ਲੈ ਜਾਂਦੇ ਆ ਨਾ।
ਬਿਲਕੁਲ ਆਊਗਾ ਜੀ। ਹਾਂਜੀ।
ਕੌਣ ਵੱਢਦੇ ਆ? ਚਿੱਟਾ ਪੀਣ ਵਾਲੇ ਵੱਢਦੇ ਆ।
ਹਾਂਜੀ।
ਜੇ ਚਿੱਟਾ ਰੁਕੂ ਤਾਂ ਚੋਰੀਆਂ ਰੁਕਣਗੀਆਂ। ਵੀ ਮੈਂ ਕਦੇ ਵੀ ਜ਼ਮਾਨਤ ਨਹੀਂ ਕਰਾਵਾਂਗਾ।
ਬਿਲਕੁਲ ਜੀ।
ਜੇਕਰ ਉਹ ਫੇਰ ਵੀ ਬਈ ਜ਼ਮਾਨਤ ਕਰਾਉਂਦਾ ਹਨਾ, ਇਹ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਤਾਂ ਕਰਾਈ ਨਹੀਂ ਹੈਗੀ, ਨਹੀਂ ਉਹ ਕਾਗਜ਼ਾਂ 'ਚ ਸਾਰਾ ਕੁਛ ਲਿਖਤ ਪੜ੍ਹਤ ਹੁੰਦੀ, ਆਪਾਂ ਨੂੰ ਪਤਾ ਲੱਗੂਗਾ। ਤਾਂ ਉਹਦੀ ਉਹ ਵੀਡੀਓ ਚੱਕ ਕੇ ਨਾ ਸੋਸ਼ਲ ਮੀਡੀਆ 'ਤੇ ਮੈਨੂੰ ਭੇਜੋ, ਉਹਦਾ ਜਲੂਸ ਮੈਂ ਕੱਢੂੰਗਾ।
ਜ਼ਮਾਨਤ ਦਾ ਨਾਲ ਹੋਵੇ ਨਾ ਵੀ ਕਰਵਾਈ ਹੋਈ ਆ ਬੰਦੇ ਨੇ, ਹਰੇਕ ਤੋਂ ਸਹੁੰ ਖਵਾਓ ਤੁਸੀਂ, ਤੁਹਾਡੇ ਕੋਲੇ ਮੌਕਾ ਹੁਣ।
ਹਾਂ, ਜੇ ਪ੍ਰੂਫ ਹੋਵੇ ਜੀ ਕੋਲੇ ਆਪਣੇ ਜੀ।
ਪ੍ਰੂਫ ਹੋਵੇ, ਪ੍ਰੂਫਾਂ ਦੇ ਆਧਾਰ ਤੇ ਕਹਿਣਾ ਹਨਾ, ਜਲੂਸ ਕੱਢੋ, ਵੱਧ ਤੋਂ ਵੱਧ ਜਲੂਸ ਕੱਢੋ।
ਹਾਂਜੀ।
ਜੇ ਆਪਾਂ ਇਹਨਾਂ ਦੀਆਂ ਚੋਰਾਂ ਦੀਆਂ, ਚਿੱਟੇ ਵੇਚਣ ਵਾਲੇ ਬਲੈਕੀਆਂ ਦੀਆਂ, 2 ਟਕੇ ਦੇ ਬਲੈਕੀ ਹੁੰਦੇ ਨੇ ਆਪਣੇ ਹਨਾ ਬਈ, ਨੌਜਵਾਨਾਂ ਨੂੰ ਕਿਵੇਂ ਮਾਰ ਰਹੇ ਨੇ।
ਹਾਂਜੀ। ਮਾਰ ਰਹੇ ਜੀ।
ਜਦੋਂ ਚਿੱਟਾ ਟੀਕੇ ਲਾ ਕੇ ਕਿੰਨੇ ਨੌਜਵਾਨ ਮਰ ਰਹੇ ਨੇ। ਜੇ ਜਲੂਸ ਕੱਢਾਂਗੇ ਇਹ ਤਾਂ ਰੁਕੂਗਾ।
ਬਿਲਕੁਲ।
ਉਹਨਾਂ ਦੇ ਵੀਡੀਓ ਬਣਾ ਕੇ ਰੱਖੋ, ਲੋੜ ਪੈਣ ਤੇ ਉਹ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪਾ ਦਿਓ ਬਈ।
ਇੱਕ ਜਿਹੜੇ ਉਹ ਨਵੇਂ ਸਰਪੰਚ ਚਾਹਵਾਨ ਆ ਸਰਪੰਚੀ ਲਈ, ਉਹਨਾਂ ਲਈ ਕੋਈ ਸੁਨੇਹਾ ਹਨਾ ਜੀ ਆਪਣੇ ਤਰਫੋਂ ਜੀ?
ਬਈ ਉਹਨਾਂ ਲਈ ਹਾਂ ਮੇਰਾ ਸੁਨੇਹਾ ਇੱਕ ਹੈਗਾ ਹਨਾ।
ਹਾਂਜੀ।
ਉਹਨਾਂ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੈਸੇ ਦੇ ਜ਼ੋਰ ਤੇ ਜਿੱਤ ਲਾਂਗੇ।
ਹਾਂਜੀ।
ਉਹਨਾਂ ਦਾ ਬੜਾ ਵੱਡਾ ਵਹਿਮ ਆ ਵੀ ਪੈਸੇ ਦੇ ਜ਼ੋਰ ਤੇ ਜਿੱਤ ਲਾਂਗੇ ਜਾਂ ਸ਼ਰਾਬ ਪਿਲਾ ਕੇ ਜਿੱਤ ਲਾਂਗੇ। ਬਿਲਕੁਲ ਵੀ ਨਹੀਂ ਜਿੱਤਦੇ। ਜਦੋਂ 2014 ਚ ਭਗਵੰਤ ਮਾਨ ਜਿੱਤਿਆ ਗਾ, ਉਹਨੇ ਕਿਹਨੂੰ ਸ਼ਰਾਬ ਪਿਲਾਈ ਸੀ ਜਾਂ ਕਿਹਨੂੰ ਪੈਸਾ ਵੰਡਿਆ ਸੀ?
ਹਾਂਜੀ।
ਢੀਂਡਸਿਆਂ ਦੇ ਸਾਡੇ ਟਰੱਕਾਂ ਦੇ ਟਰੱਕ ਸ਼ਰਾਬ ਆਏ ਸੀ, ਇੰਨਾ ਪੈਸਾ ਵੰਡਿਆ ਸੀ।
ਹਾਂਜੀ।
ਬਜਿੰਦਰ ਸਿੰਗਲੇ ਦਾ ਕਿੰਨਾ ਪੈਸਾ ਆਇਆ ਸਾਡੇ ਪਿੰਡਾਂ 'ਚ, 2-2 ਲੱਖ ਰੁਪਇਆ ਇੱਕ ਪਿੰਡ ਨੂੰ ਆ ਗਿਆ।
ਹਾਂਜੀ। ਬਿਲਕੁਲ।
ਟਰੱਕਾਂ ਦੇ ਟਰੱਕ ਸ਼ਰਾਬ ਦੇ ਲੋਕਾਂ ਨੇ ਘਰਾਂ 'ਚ ਵੀ ਜਮ੍ਹਾਂ ਕਰ ਲਈ, ਸਾਲ ਸਾਲ ਪੀ ਗਏ ਨੇ।
ਹਾਂਜੀ।
ਪਰ ਜ਼ਮਾਨਤਾਂ ਜ਼ਬਤ ਕਰਵਾਤੀਆਂ ਸੀ ਨਾ।
ਬਿਲਕੁਲ।
ਜੇ ਨਸ਼ਿਆਂ ਨਾਲ ਜਾਂ ਪੈਸਿਆਂ ਨਾਲ ਜਿੱਤਣਾ ਹੁੰਦਾ ਤਾਂ ਉਹ ਦੋਨੀ ਪਹਿਲੇ ਦੂਜੇ ਨੰਬਰ ਤੇ ਆਉਂਦੇ।
ਹਾਂਜੀ।
ਭਗਵੰਤ ਮਾਨ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਸੀ।
ਬਿਲਕੁਲ।
ਸੋ ਬੇਨਤੀ ਇਹੀ ਆ, ਤੁਸੀਂ ਲੋਕਾਂ ਨੂੰ ਕੋਈ ਵੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਨਾ ਦਿਓ, ਨਾ ਹੀ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰਿਓ। ਲੋਕਾਂ ਨੂੰ ਵਾਅਦੇ ਕਰ ਲਿਓ ਵੀ ਆਹ ਕੰਮ ਮੈਂ ਆਪ ਕਰੂੰਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਕੋਈ ਪੈਨਸ਼ਨ ਸਕੀਮ, ਕੋਈ ਸ਼ਗਨ ਸਕੀਮ, ਜਾਂ ਮੈਂ ਤਾਂ ਇੱਕ ਸਭ ਤੋਂ ਵੱਡਾ ਪੁੰਨ ਦਾ ਕੰਮ ਮੰਨਦਾ ਬਈ, ਜਿਹੜਾ ਤੁਸੀਂ 5 ਲੱਖ ਰੁਪਈਆ ਲਾਓਗੇ ਨਾ, ਉਹ 5 ਲੱਖ ਰੁਪਏ ਨੂੰ ਵਿਆਜੂ ਧਰ ਦਿਓ।
ਹਾਂਜੀ।
ਜੇ ਲੋਕਾਂ ਨਾਲ ਇਹ ਵਾਅਦਾ ਕਰ ਲਿਓ ਵੀ ਜੇ ਤੁਸੀਂ ਮੈਨੂੰ ਸਰਪੰਚ ਬਣਾਉਣੇ ਹੋ, ਜਿਤਾਉਣੇ ਹੋ, ਤਾਂ ਮੈਂ ਹਰੇਕ ਧੀ ਨੂੰ, ਜਿਹੜੀ ਲੋੜਵੰਦ ਹੋਊਗੀ, ਜਿਹੜੀ ਮਰਜ਼ੀ ਜਾਤੀ ਹੋਵੇ, 5100 ਰੁਪਈਆ ਹਰੇਕ ਕੁੜੀ ਨੂੰ ਵਿਆਹ ਸਮੇਂ ਦਿਆ ਕਰਾਂਗਾ।
ਹਾਂਜੀ। ਹਾਂਜੀ।
ਬਹੁਤ ਵੱਡੀ ਨਾਲ ਤਾਂ ਬਾਈ ਪੁੰਨ ਦਾ ਕੰਮ ਆ ਹਨਾ।
ਹਾਂਜੀ।
ਨਾਲੇ ਤੁਹਾਡੇ ਹੋਰ ਰੁਪਈਏ ਨੇ, ਹੌਲੀ ਹੌਲੀ ਤੁਸੀਂ ਪੁੰਨ ਕਰਕੇ ਵੰਡੀ ਜਾਓਗੇ।
ਹਾਂਜੀ।
ਨਹੀਂ ਬਾਕੀ ਤੁਹਾਡਾ ਜਦੋਂ ਤੁਸੀਂ 5 ਲੱਖ ਲਾ ਕੇ ਕਨਫਰਮ ਨਹੀਂ ਵੀ ਜਿੱਤੋਗੇ।
ਹਾਂਜੀ।
ਜੇ ਜਿੱਤੋਗੇ, ਜਿਹੜਾ 5 ਲੱਖ ਤੁਹਾਡਾ ਪਿਆ ਉਹ ਵੰਡਿਆ ਜਾਊਗਾ।
ਵੰਡਿਆ ਜਾਊਗਾ।
ਹੋ ਸਕਦਾ ਵੀ ਵਿਆਜ ਵਿਆਜ 'ਚ ਤੁਹਾਡਾ ਸਰੀ ਜਾਵੇ।
ਬਿਲਕੁਲ।
ਬੇਨਤੀ ਇਹੀ ਹੈ ਵੀ ਵਾਧੂ ਨਜਾਇਜ਼ ਖਰਚਾ ਨਾ ਕਰਿਓ। ਸਰਕਾਰ ਨੇ ਐਤਕੀਂ ਤੁਹਾਨੂੰ ਪੂਰੇ ਨਹੀਂ ਕਰਨ ਦੇਣੇ, ਕਿਉਂਕਿ ਸਰਕਾਰ ਦੇ ਰੂਲ ਬਹੁਤ ਸਖਤ ਨੇ। ਜਿਹੜਾ ਭਰਾ ਪਿੰਡ 'ਚ ਕੰਮ ਕਰਾਉਣ ਦੇ ਚਾਹਵਾਨ ਨੇ, ਉਹੀ ਸਰਪੰਚੀ ਦੀਆਂ ਚੋਣਾਂ ਲੜਿਓ, ਇਕੱਲਾ ਗੱਡੀ ਤੇ ਲਿਖਾਉਣ ਨੂੰ ਪਿੰਡ ਦਾ ਭੱਠਾ ਨਾ ਬਿਠਾ ਦਿਓ। ਇਹੀ ਬੇਨਤੀ ਹੈ।
ਇੱਕ ਸਰਪੰਚ ਸਾਹਿਬ, ਮਤਲਬ ਕਿ ਹੁਣ ਕਈ ਪਿੰਡਾਂ ਦੇ ਵਿੱਚ ਇੱਕ ਇਹ ਵੀ ਰਵਾਇਤ ਹੁੰਦੀ ਹੈ ਨਾ ਵੀ ਆਪਾਂ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ।
ਹਾਂਜੀ।
ਪਰ ਉਹਦੇ ਵਿੱਚ ਕੀ ਰੱਖ ਦਿੰਦੇ, ਸ਼ਰਤ ਰੱਖ ਦਿੰਦੇ ਵੀ ਤੁਸੀਂ ਜੀ ਗੁਰਦੁਆਰਾ ਸਾਹਿਬ ਨੂੰ, ਡੇਰਾ ਨੂੰ ਜਾਂ ਸਾਡੇ ਪਿੰਡ 'ਚ 20 ਲੱਖ, 15 ਲੱਖ ਦੇ ਦਿਓ, ਫਿਰ ਉਹ ਸਰਬਸੰਮਤੀ ਮੈਂ ਤਾਂ ਮੰਨਦਾ ਨਹੀਂ ਜੀ ਉਹਨੂੰ।
ਬਾਈ ਯਾਰ, ਮੈਂ ਨਹੀਂ ਕਹਿੰਦਾ ਗੁਰਦੁਆਰਿਆਂ 'ਚ ਕੋਈ ਘਾਟ ਨਹੀਂ, ਪਰਮਾਤਮਾ ਤੋਂ ਆਪਾਂ ਮੰਗਦੇ ਹਾਂ ਨਾ।
ਹਾਂਜੀ।
ਪਰਮਾਤਮਾ ਨੂੰ ਆਪਣੀ ਕੀ ਔਕਾਤ ਆ ਵੀ ਗੁਰਦੁਆਰੇ ਨੂੰ ਦਈਏ।
ਇਹ ਇੱਕ ਐਗਜ਼ਾਮਪਲ ਆ ਵੀ ਕਈ ਗਰਾਊਂਡ ਵਾਸਤੇ ਜਾਂ
ਮੈਂ ਮੰਨਦਾ ਤੁਹਾਨੂੰ, ਉਹੀ ਗੱਲ ਹੈ ਨਾ ਮੇਰਾ ਜਵਾਬ।
ਵੀ ਆਪਾਂ ਟਾਰਗੇਟ ਇਕੱਲਾ ਗੁਰਦੁਆਰਾ ਸਾਹਿਬ ਨੂੰ ਨਹੀਂ ਕਰਦੇ।
ਇਕੱਲੇ ਇੱਕ ਗੁਰਦੁਆਰੇ ਨਾ, ਜੇ ਆਪਾਂ ਇੱਕ ਗੁਰਦੁਆਰੇ ਨੂੰ ਦੇਵਾਂਗੇ, ਫਿਰ ਰਵਿਦਾਸੀਆਂ ਦਾ ਮੰਦਿਰ ਵੀ ਹੁੰਦਾ, ਵਾਲਮੀਕ ਭਾਈਚਾਰੇ ਦਾ ਮੰਦਿਰ ਆ, ਮੁਸਲਮਾਨਾਂ ਦੇ ਮਸਜਿਦ ਵੀ ਨੇ, ਫਿਰ ਤਾਂ ਸਾਰਿਆਂ ਨੂੰ ਦੇਣਾ ਪਊਗਾ।
ਦੇਣਾ ਪਊਗਾ ਜੀ।
ਆਪਣੇ ਲੋਕਾਂ ਦੀਆਂ ਮੰਗਾਂ ਪਤਾ ਕੀ ਹੁੰਦੀਆਂ ਨੇ?
ਹਾਂਜੀ।
ਕਿਸੇ ਨੇ ਕੋਈ ਪਿੰਡ ਹੀ ਹੋਊ ਕਰਮਾਂ ਵਾਲਾ ਜਿੱਥੇ ਜਾ ਕੇ ਐਂ ਕਹਿੰਦੇ ਨੇ ਜੀ ਸਾਡੇ ਸਕੂਲ 'ਚ ਸਾਡੇ ਬੱਚੇ ਪੜ੍ਹਦੇ ਆ, ਵੀ ਉੱਥੇ ਵਾਸਤੇ ਗ੍ਰਾਂਟ ਦੇ ਦਿਓ।
ਹਾਂਜੀ।
ਅੱਡੋ ਅੱਡ ਜਦੋਂ ਕੋਈ ਲੀਡਰ ਆਉਂਦਾ, ਸਾਡੇ ਮੰਦਿਰ ਨੂੰ ਦੇ ਦਿਓ, ਸਾਡੇ ਗੁਰਦੁਆਰੇ ਨੂੰ ਦੇ ਦਿਓ, ਆਹ ਚੀਜ਼ਾਂ ਤੇ ਹੋਏ ਪਏ ਆਪਣੀ, ਜਾਣੀ ਕਿਹੜੀ ਆਪਣੀ ਸੋਚ ਇੱਥੇ ਜਿਹੀ ਖੜੀ ਹੈਗੀ।
ਹਾਂਜੀ। ਬਿਲਕੁਲ।
ਮੈਂ ਕਹਿਣਾ ਜੇ ਸਰਬਸੰਮਤੀ ਕਰਨੀ ਆ, ਸਰਪੰਚ ਤੋਂ 10 ਲੱਖ ਰੁਪਈਆ ਲਵਾਉਣਾ ਗਾ, ਕਿਸੇ ਧਾਰਮਿਕ ਸਥਾਨ ਤੇ ਨਾ ਲਵਾਓ, ਪਿੰਡ ਦੇ ਸਕੂਲ ਤੇ ਲਵਾਓ, ਜਿੱਥੇ ਅੱਜ ਦੀ ਘੜੀ ਜ਼ਰੂਰਤ ਆ, ਜਿੱਥੋਂ ਆਪਣੇ ਬੱਚਿਆਂ ਨੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਾ।
ਹਾਂਜੀ। ਹਾਂਜੀ।
ਚਲੋ ਸਰਪੰਚ ਸਾਹਿਬ, ਸਾਨੂੰ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਦਿੱਤਾ, ਬਹੁਤ ਬਹੁਤ ਅਣਖ ਟੀਮ ਦੀ, ਸਾਡੀ ਅਣਖ ਟੀਮ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਨਹੀਂ, ਨਹੀਂ, ਕੋਈ ਗੱਲ ਹੀ ਨਹੀਂ ਬਾਈ, ਧੰਨਵਾਦ ਜੀ ਬਾਈ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ।